ਹਾਂ, ਹੁਣ ਦੋ ਲੱਖ ਦੇ ਨਾਲ ਪੂਰਾ ਵੀ ਲਿਖੀ ਬੈਠਾ ਤੂੰ ਪੰਜਾਬੀ ਚ।
ਇਹ ਕਾ ਪਾਵਾਂਗੇ ਮੂਹਰੇ ਯਾਰ।
ਅੱਛਾ, ਪੱਚੀ ਸ਼ਰਮਾ ਨੇ ਲਿਆ, ਪੰਜ ਸ਼ੇਰ ਵਾਲੇ ਨੂੰ ਕਰਤਾ ਆਪਾਂ, ਤੀਹ ਹਜ਼ਾਰ ਰੁਪਇਆ ਡਿਸਕਾਊਂਟ ਹੋ ਜੂ ਇਹ 'ਚੋਂ।
ਤੇ ਪੰਜ ਫੋਲੋ ਵਾਲਿਆਂ ਨੂੰ ਕਰਤਾ।
ਚੱਕ, ਪੈਂਤੀ ਹਜ਼ਾਰ ਰੁਪਇਆ ਡਿਸਕਾਊਂਟ ਹੋ ਜੂ ਮਿੱਤਰੋ ਆਹ ਟਰੈਕਟਰ ਦੇ ਵਿੱਚੋਂ, ਪੰਜ ਫੁੱਲ ਵਾਲੇ ਨੂੰ ਹੀ ਕਰਤਾ। ਠੀਕ ਆ, ਚੱਲ ਹੁਣ ਪੈਂਤੀ ਕਹਦਾ ਮਿੱਤਰੋ, ਪੈਂਤੀ ਘਟਾ ਦਾਂਗੇ। ਹੋਰ ਦੱਸੋ ਸ਼ਰਮਾ ਜੀ।
ਜਾ ਹੋ ਗਏ।
ਚੱਕੋ, ਪੈਂਤੀ ਹਜ਼ਾਰ ਰੁਪਇਆ ਡਿਸਕਾਊਂਟ ਹੋ ਗਿਆ, ਕਿਹਾ ਗਿਆ ਚਾਹੇ ਹੋ ਗਿਆ ਹੁਣ ਤਾਂ।
ਯਾਰ ਕਹਿ ਤਾਂ ਕਹਿ ਤਾ ਯਾਰ ਬਾਈ ਯਾਰ।
ਐਂ ਦੱਸੋ ਮਿੱਤਰੋ, ਤੀਹ ਹਜ਼ਾਰ ਰੁਪਇਆ ਡਿਸਕਾਊਂਟ ਆਹ ਟਰੈਕਟਰ ਦੇ ਵਿੱਚ ਹੋ ਗਿਆ, ਉੱਡ ਗਿਆ।
ਉੱਡ ਗਿਆ, ਉੱਡ ਡਾ ਦੇ ਯਾਰ,
ਮੈਂ ਤਾਂ ਐਂ ਕਹਿਣਾ ਪੱਚੀ ਦਾ ਡਾ ਹਜ਼ਾਰ ਉਦਲਾ।
ਉੱਡ ਗਿਆ।
ਹਾਂ, ਉਹ ਤੋਂ ਬਿਨਾਂ ਹੁਣ ਤੂੰ ਦੱਸ, ਜਿਹੜਾ ਸ਼ੇਅਰ ਕਰਕੇ ਆਉਂਦਾ ਉਹਨਾਂ ਨੂੰ ਕਿੰਨੇ ਦਾ?
ਦਸ ਹਜ਼ਾਰ ਮੇਰਾ ਡਾ ਦੇ।
ਠੀਕ ਹੈ, ਪੈਂਤੀ,
ਸਤਨਾਮ ਨੂੰ ਛੱਡਦਾ ਮੈਂ ਦਸ ਹਜ਼ਾਰ ਹੋਰ।
ਠੀਕ ਹੈ, ਪੰਤਾਲੀ ਹਜ਼ਾਰ ਰੁਪਇਆ ਹੋ ਗਿਆ। ਲੈ ਵੀ ਮਿੱਤਰੋ, ਪੰਤਾਲੀ ਹਜ਼ਾਰ ਰੁਪਇਆ ਡਿਸਕਾਊਂਟ ਹੋ ਗਿਆ। ਗੱਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜਿਆ ਮਿੱਤਰੋ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਤੇ ਅੱਜ ਤੁਹਾਡੀ ਗੱਲਬਾਤ ਕਰਾਵਾਂਗੇ ਸ਼ਰਮਾ ਜੀ ਨਾਲ ਤੇ ਕਿਹੜੇ ਕਿਹੜੇ ਟਰੈਕਟਰ ਲੈ ਕੇ ਆਏ ਤੇ ਸਾਰੀ ਜਾਣਕਾਰੀ ਕਰਨਗੇ ਆਪਣੇ ਨਾਲ ਸਾਂਝੀ। ਹੋਰ ਕਾਇਮ ਹੋ?
ਵਧੀਆ, ਕੀ ਹਾਲ ਆ ਉਸਤਾਦ ਜੀ?
ਵਧੀਆ। ਉਸਤਾਦ ਜੀ ਕਿੱਥੇ ਆ ਸ਼ਰਮਾ ਉਸਤਾਦ ਜੀ ਹੈਗੇ?
ਨਹੀਂ ਯਾਰ ਬਾਈ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਠੀਕ ਠਾਕ ਹੋ ਬਾਈ?
ਹਾਂਜੀ,
ਤੇ ਪੇਜ ਨੂੰ ਬਾਈ ਫੋਲੋ, ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰਿਓ ਬਾਈ।
ਦੱਬ ਕੇ ਸ਼ੇਅਰ ਕਰ ਦਿਓ, ਜੇ ਸ਼ੇਅਰ ਕਰੋਗੇ ਡਿਸਕਾਊਂਟ ਫੇਰ ਦਵਾਵਾਂਗੇ।
ਜੇ ਬਾਈ ਮੇਰੀ ਗੱਲ ਸੁਣ ਲਓ, ਜੇ ਤਾਂ ਤੋੜਤਾ ਰਿਕਾਰਡ, ਠੀਕ ਆ, ਸਪੈਸ਼ਲ ਦੀ ਧੌਣ ਫੜ ਕੇ ਤਲਵੰਡੀ ਸੱਦਿਆ ਕਰਾਂਗੇ, ਬਣਾਓ ਵੀਡੀਓ ਕਿ ਨਹੀਂ?
ਹੂੰ ਦੁਬਾਰੇ, ਹਾਂ ਲਗਾਤਾਰ ਫਿਰ ਹੁਣ ਕੰਟੀਨਿਊ ਵੀ ਆਇਆ ਕਰਨਗੇ, ਇਹ ਵੀ ਗੱਲ ਆ ਬੁੱਧਵਾਰ ਨੂੰ ਆਇਆ।
ਹੁਣ ਗੱਲ ਤੈਨੂੰ ਜਵਾਬ, ਹਾਂ ਫੇਰ ਤੈਨੂੰ ਉਸਤਾਦ ਵਾਲੀ ਦੇਣਾ ਮੈਂ ਕਿਉਂ ਕਿਹਾ ਤੈਨੂੰ ਇਹ ਬਾਈ, ਮੈਂ ਸੱਚੀ ਕਿਹਾ ਇਹਨੂੰ ਉਸਤਾਦ ਕਿਉਂ?
ਹਾਂ, ਨਹੀਂ ਨਹੀਂ,
ਜ਼ਿੰਦਗੀ ਵਿੱਚ ਪਹਿਲੀ ਵਾਰ ਵੀਡੀਓ ਬਾਈ ਨੇ ਪਾਈ ਸਤਨਾਮ, ਜਿੱਥੋਂ ਮੈਂ ਤੂੰ ਪਾਈ ਸੀ ਪਹਿਲੀ, ਜਿੱਥੋਂ ਮੈਂ ਸਟਾਰਟ ਹੋਇਆ ਵੀਡੀਓ ਪਾਉਣ, ਆਪਦਾ ਚੈਨਲ ਬਣਾਇਆ, ਹੋਰ ਵੀਡੀਓ ਤੇ ਪਾਇਆ,
ਪਹਿਲੀ ਵੀਡੀਓ। ਹਾਂ, ਜਿਵੇਂ ਇਹ ਤੋਂ ਪਹਿਲਾਂ, ਜਿਵੇਂ ਹੁਣ ਅੱਜ ਕੱਲ੍ਹ ਇੰਜਣ ਨਹੀਂ ਪਹਿਲਾਂ ਕੱਟ ਪੱਠਿਆਂ ਵਾਲੀ ਮਸ਼ੀਨ ਵਾਲੀ ਸਾਈਡ ਜਿਹਦੇ ਲਾਏ ਪਏ ਹੁੰਦੇ, ਪਹਿਲਾਂ ਉਵੇਂ ਖੜਾ ਸੀ, ਇਹ ਸਾਈਡ ਤੇ ਹੋਇਆ, ਹੈਂਡਲ ਮਾਰ ਗਿਆ ਆ ਕੇ,
ਹਾਂ ਪਾਸੇ ਤੇ ਲਾਏ। ਆਪਾਂ ਨੂੰ ਇਸ ਕੰਮ ਬਾਰੇ ਪਤਾ ਨਹੀਂ ਸੀ ਬਾਈ, ਆਹ ਬੰਦੇ ਨੇ ਜਾਗਰੂਕ ਕੀਤਾ ਆਪਾਂ ਨੂੰ, ਹੈਂਡਲ ਮਾਰ ਗਿਆ ਤੇ ਉਹਦੇ ਬਾਅਦ ਸਟਾਰਟ ਹੀ ਰਹਿੰਦਾ ਇੰਜਨ।
ਹੈਂਡਲ ਮਾਰ ਗਿਆ ਕਿ ਹੁਣ ਸਟਾਰਟ ਹੀ ਚੱਲੀ ਜਾਂਦਾ ਤੇ।
ਹੋਰ ਸਤਨਾਮ ਠੀਕ ਠਾਕ ਆ?
ਠੀਕ ਹੈ, ਵਧੀਆ ਵਧੀਆ। ਕਿਹੜੇ ਕਿਹੜੇ ਟਰੈਕਟਰ ਲੈ ਕੇ ਆਇਆ?
ਅੱਜ ਆਪਾਂ ਸਾਰੇ ਤਰ੍ਹਾਂ ਦੀ ਦਿਖਾਵਾਂਗੇ ਬਾਈ ਤੇ ਕੋਸ਼ਿਸ਼ ਕਰਾਂਗੇ।
ਠੀਕ ਹੈ।
ਇੱਕ ਤਾਂ ਤੂੰ ਮਿਲਿਆ ਟਾਈਮ ਜੇ ਬਾਅਦ ਸਾਨੂੰ,
ਹਾਂ,
ਤੇ ਇੱਕ ਗੱਲ ਹੋਰ ਆ ਵੀਰੇ,
ਅਸੀਂ ਜਿਵੇਂ ਕਹਿੰਦੇ ਹੁੰਦੇ ਅਸੀਂ ਉਹ ਮੌਕੇ ਤੇ ਆਉਂਦੇ ਹੁੰਦੇ ਆ, ਜਿਵੇਂ ਹੁਣ ਪਹਿਲਾਂ ਹਾੜੀ ਦਾ ਸੀਜ਼ਨ ਚੱਲੀ ਜਾਂਦਾ, ਪਤਾ ਵੀ ਸਾਰੇ ਬਿਜੀ ਆ, ਹੁਣ ਵੱਢ ਲਿਆ ਲਗਭਗ ਤੂੜੀ ਤੰਦ ਸਾਂਭ ਕੇ ਬੰਦਾ ਲੱਭੀ ਜਾਂਦੇ ਆ ਟਰੈਕਟਰ, ਵਿਹਲੇ ਹੋਏ ਵੇ ਆ।
ਮੈਂ ਵੀਰੇ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਫਾਇਦਾ ਠਾ ਲਿਓ ਸ਼ਰਮੇ ਦਾ, ਫਾਇਦਾ ਠਾ ਲਿਓ।
ਹਾਂਜੀ ਹਾਂਜੀ,
ਅੱਜ ਬਾਈ ਆਇਆ, ਬਾਈ ਦੀ ਵੀਡੀਓ ਤੇ, ਸਤਨਾਮ ਦੀ ਦੇ ਵੀਡੀਓ ਤੇ ਸਪੈਸ਼ਲ ਆਫਰ ਹੁੰਦੇ ਆ।
ਵੱਡੇ ਹੋਣਗੇ ਡਿਸਕਾਊਂਟ ਅੱਜ।
ਜਿਹੜੇ ਇਹ ਵੀਡੀਓ ਤੇ ਆਫਰ ਹੋ ਗਏ, ਹੋਰ ਵੀਡੀਓ ਤੇ ਆਫਰ ਨਹੀਂ ਮਿਲਣੇ, ਟਰੈਕਟਰ ਭਾਵੇਂ ਇਹੀ ਹੋਣ।
ਠੀਕ ਹੈ, ਹਾਂ ਹਾਂ,
ਸਹੀ ਕੀ ਗੱਲ ਤੇ ਸਭ ਤੋਂ ਪਹਿਲਾਂ ਸਤਨਾਮ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ ਦਸ ਮਾਡਲ, ਠੀਕ ਹੈ ਗੱਲ, ਸੱਤਰ ਕੇ ਪੈਸੇ ਟਾਇਰ ਆ ਪਿਛਲੇ, ਮੂਹਰਲੇ ਅੱਧੇ ਗਾ, ਠੀਕ ਹੈ ਵੀਰੇ, ਸਾਰਾ ਓਰੀਜਨਲ ਆ ਤੇ ਡੰਡਾ ਫੱਟੀ ਛਤਰੀ ਨਾਲ ਆ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਤੇ ਨੰਬਰ ਕਿੱਥੋਂ ਦਾ ਟਰੈਕਟਰ ਦਾ?
ਨੰਬਰ ਐਚ ਆਰ ਹੈ ਨਾ, ਹਰਿਆਣਾ ਨੰਬਰ ਆ, ਐਨ ਓ ਸੀ ਮਿਲ ਜੂ।
ਠੀਕ ਹੈ, ਐਚ ਆਰ। ਠੀਕ ਹੈ
ਪੁਰਾਣਾ ਟਰੈਕਟਰ ਕੱਟ ਲਾਂਗੇ, ਲੋਨ ਹੋਣਾ ਨਹੀਂ।
ਠੀਕ ਹੈ ਠੀਕ ਹੈ। ਤੇ ਕਿੰਨੇ ਦਾ ਹੋਊ ਇਹ? ਦੋ ਲੱਖ ਅੱਸੀ ਹਜ਼ਾਰ ਡਿਮਾਂਡ ਆ।
ਡਿਮਾਂਡ
ਇੱਕ ਕੀਮਤ ਨਹੀਂ ਹੁੰਦੀ ਜਿਵੇਂ ਕਹਿੰਦਾ ਦੇਣ ਲੈਣ ਵਾਲੀ, ਉਹ ਕਿਹੜੀ ਕਿਹੜੀ ਹੈਗੀ ਉਹ ਦੱਸ।
ਇਹ ਯਾਰ ਲੈਣ ਦੇਣ ਵਾਲੀ ਯਾਰ ਰੇਟ ਤਾਂ ਜਾਇਜ਼ ਹੀ ਆ, ਪਰ ਆਪਾਂ ਵਹਿਬਤਾਂ ਕਰਨ ਨੂੰ ਹਟਦੇ ਨਹੀਂ।
ਠੀਕ ਹੈ। ਠੀਕ ਹੈ।
ਦੋ ਲੱਖ ਤੇ ਸੱਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਬਾਈ, ਵੀਹ ਹਜ਼ਾਰ ਉੱਡ ਗਏ।
ਠੀਕ ਹੈ, ਵੀਹ ਹਜ਼ਾਰ ਰੁਪਈਆ ਡਿਸਕਾਊਂਟ ਹੋ ਗਿਆ। ਤੇ ਟਰੈਕਟਰ ਦਾ ਇੰਜਨ ਗੇਅਰ ਦੀ ਜਮਾ ਤਸੱਲੀ ਹੈ?
ਬਾਹਾਂ ਯਾਰ ਬਾਹ ਕੇ ਲੈ ਜਾਓ ਬੇਸ਼ੱਕ, ਇਹ ਕੋਈ ਵਪਾਰ ਲਾਈਨ 'ਚ ਨਹੀਂ ਹੈਗਾ, ਇਹ ਆਪਣੇ ਗਵਾਂਢੀ ਆ, ਇਹਨਾਂ ਨੇ ਰੱਖਿਆ ਹੋਇਆ ਘਰੇ।
ਠੀਕ ਹੈ। ਠੀਕ ਹੈ। ਹੂੰ ਠੀਕ ਹੈ, ਜਿਵੇਂ ਕਿ ਇਹਦੀ ਅੱਖਾਂ ਦੇ ਸਾਹਮਣੇ ਹੀ ਚੱਲਿਆ ਵਾ ਟਰੈਕਟਰ ਇਹ।
ਹੁਣ ਇਹ ਕਹਿੰਦੇ ਚਿੱਟੇ। ਹਾਂ ਚੱਲਦਾ, ਜਮਾ ਚੱਲਦਾ।
ਠੀਕ ਹੈ। ਤੇ ਉਦੋਂ ਅੱਗੇ ਹੈਗਾ ਡੀ I ਪੈਂਤੀ।
ਇਹਦਾ ਤਾਂ ਚੈਨਲ ਵਾਲਾ ਕੰਮ ਹੀ ਕਰਾਂਗੇ।
ਅੱਛਾ।
ਦਸ ਪੰਦਰਾਂ ਮਾਡਲ ਆ, ਕੋਈ ਦੇ ਕੇ ਦਿਖਾਵੇ।
ਠੀਕ ਹੈ, ਪੰਦਰਾਂ ਮਾਡਲ ਹੈ ਇਹ।
ਪੰਦਰਾਂ ਮਾਡਲ ਆ,
ਤੇ ਇੰਜਣ ਤੇ ਮਾਰਦੀ ਕੈਮਰਾ, ਜਮਾ ਸੁੱਕਾ ਤੇ ਮਿੱਤਰੋ ਸਾਫ ਪਿਆ, ਪੰਦਰਾਂ ਮਾਡਲ ਆ ਤੇ ਚੱਲਿਆ ਸਮਾਈ ਚਾ ਟਰੈਕਟਰ। ਤਿੰਨ ਲੱਖ ਦਸ ਹਜ਼ਾਰ ਰੁਪਿਆ ਡਿਮਾਂਡ ਆ। ਨੰਬਰ ਇਹਦਾ?
ਹਰਿਆਣਾ, ਐਨਓਸੀ ਮਿਲ ਜੂ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂ।
ਠੀਕ ਹੈ। ਠੀਕ ਹੈ, ਲੋਨ ਦੀ ਸੁਵਿਧਾ ਵੀ ਹੈਗੀ ਆ, ਪੁਰਾਣਾ ਵੀ ਕੱਟਿਆ ਜਾਊ ਤੇ ਇੰਜਨ ਗੇਅਰ ਦੀ ਤਸੱਲੀ ਆ, ਗਾਰੰਟੀ ਹੋਊਗੀ। ਤੇ ਹੁਣ ਰੇਟ ਦੀ ਦੱਸ। ਤਿੰਨ ਦਸ ਤਾਂ ਹੋਊਗੀ ਡਿਮਾਂਡ ਤੁਹਾਡੀ।
ਇੱਕੋ ਹੀ
ਇੱਕੋ ਹੀ।
ਦੋ ਲੱਖ ਤੇ ਅੱਸੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਦੋ ਲੱਖ ਦੇ ਮਿੱਤਰੋ ਅੱਸੀ ਹਜ਼ਾਰ ਰੁਪਿਆ ਟਰੈਕਟਰ ਮਿਲ ਜੂ। ਐ ਮੰਨ ਕੇ ਚੱਲੋ ਤੀਹ ਹਜ਼ਾਰ ਰੁਪਿਆ ਡਿਸਕਾਊਂਟ ਆਹ ਟਰੈਕਟਰ ਦੇ ਵਿੱਚ ਹੋ ਗਿਆ।
ਉੱਡ ਗਿਆ, ਉੱਡ ਗਿਆ।
ਉੱਡ ਗਿਆ, ਉੱਡ ਗਿਆ ਜਿਵੇਂ ਕਹਿੰਦੇ ਹੁੰਦੇ ਆ।
ਐ ਉਸ ਤੋਂ ਬਾਅਦ ਆ ਗਿਆ ਅੱਠ ਸੌ ਪਚਵੰਜਾ,
ਠੀਕ ਹੈ। ਉਦੋਂ ਹਾਂਜੀ।
ਸੋਲਾਂ ਮਾਡਲ ਹਤਨਾਮ, ਪੰਜਾਬ ਨੰਬਰ ਆ।
ਠੀਕ ਹੈ।
ਪੁਰਾਣਾ ਟਰੈਕਟਰ ਕੱਟ ਲਾਂਗੇ, ਲੋਨ ਫਾਈਨੈਂਸ ਕਰਾ ਦਾਂਗੇ।
ਠੀਕ ਹੈ।
ਟਰੈਕਟਰ ਦੇ ਟਾਇਰ ਹੈਗੇ ਪਚਾਸੀ ਨੱਬੇ ਪੈਸੇ।
ਸੋਲਾਂ ਮਾਡਲ ਆ ਮਿੱਤਰੋ, ਬਾਕੀ ਪੰਜਾਬ ਨੰਬਰ ਦੇ ਵਿੱਚ ਆ। ਤੇ ਇਹ ਹੈਗਾ ਚੌਦਾਂ ਦੇ ਟਾਇਰਾਂ ਵਾਲਾ ਹਨਾ?
ਹਾਂ, ਸਾਰਾ ਸਮਾਨ ਆ, ਡੰਡਾ, ਫੱਟੀ, ਛਤਰੀ
ਚੌਦਾਂ ਦੇ ਟਾਇਰਾਂ ਦਾ ਹਨਾ? ਠੀਕ ਹੈ, ਮਤਲਬ ਜਿੰਨੀ ਅਸੈਸਰੀ ਆ ਸਾਰੀ ਨਾਲ ਮਿਲੂ।
ਨਾਲ।
ਠੀਕ ਹੈ, ਸੋਲਾਂ ਮਾਡਲ ਆ। ਤੇ ਹੁਣ ਜਿਹੜਾ ਇਹਦਾ ਏਅਰ ਕਲੀਨਰ ਆ, ਇੱਧਰ ਕੈਮਰਾ ਮਾਰੀ ਕਿਰਾ ਇਹ ਡਰਾਉਂਦਾ। ਪੰਜ ਲੱਖ ਤੇ ਪੱਚੀ ਹਜ਼ਾਰ ਡਿਮਾਂਡ ਆ।
ਡਰਾਉਣੋਂ ਹਟਾ ਦਾਂਗੇ ਯਾਰ, ਹਟਾ ਦਾਂਗੇ ਡਰਾਉਣੋਂ।
ਹਟਾ ਦਾਂਗੇ।
ਲੈ
ਤੇ ਐਂ ਦੱਸ ਹੁਣ ਫਿਰ ਇਹ ਅੱਠ ਸੌ ਪਚਵੰਜਾ ਜਿਵੇਂ ਕਿ ਇਹਦੀ ਡਿਮਾਂਡ ਊਂ ਵੀ ਵਾਲੀ ਹੈ ਇਹਦੀ, ਆਹ ਡਿਮਾਂਡ ਵੀ ਵੱਧ ਆ ਤੇ ਊਂ ਵੀ ਡਿਮਾਂਡ ਵਾਲੀ ਆ। ਇਹ ਕਿੰਨੇ ਕੁ ਦਾ ਬਣ ਜੂ?
ਪੰਜ ਪੰਜ ਲੱਖ ਰੁਪਏ ਦੇ ਪੰਦਰਾਂ ਮਾਡਲ ਵੇਚੇ ਹੋਏ ਆ।
ਠੀਕ ਹੈ, ਇਹ ਸੋਲਾਂ ਹੈਗਾ।
ਤੇ ਮੈਂ ਵੀਡੀਓ ਦੀ ਸਟਾਰਟਿੰਗ 'ਚ ਕਿਹਾ ਸੀ ਕਿ ਸਪੈਸ਼ਲ ਆਫਰ ਹੋਣਗੇ ਅੱਜ।
ਹਾਂ। ਠੀਕ ਹੈ।
ਕਿੰਨੇ ਦਾ ਦੇ ਦੀ ਸਤਨਾਮ, ਤੂੰ ਪਤਾ ਅਡਾ ਕੀ ਡਾਉਣਾ
ਮੈਂ ਮੈਂ ਤਾਂ ਐਂ ਕਹਿਣਾ ਪੱਚੀ ਦਾ ਦਸ ਹਜ਼ਾਰ ਉਤਲਾ।
ਡਾ ਦੇ ਯਾਰ। ਉੱਡ ਗਿਆ।
ਹਾਂ, ਉਹ ਤੋਂ ਬਿਨਾਂ ਹੁਣ ਤੂੰ ਦੱਸ ਜਿਹੜਾ ਸ਼ੇਅਰ ਕਰਕੇ ਆਉਂਦਾ ਉਹਨਾਂ ਨੂੰ ਕਿੰਨੇ ਦਾ?
ਦਸ ਹਜ਼ਾਰ ਮੇਰਾ ਡਾ ਦੇ।
ਠੀਕ ਹੈ, ਪੈਂਤੀ। ਲੈ ਵੀ ਮਿੱਤਰੋ, ਚਾਰ ਲੱਖ ਨੱਬੇ ਹਜ਼ਾਰ ਰੁਪਏ ਦਾ ਟਰੈਕਟਰ ਰਹਿ ਗਿਆ, ਪੈਂਤੀ ਹਜ਼ਾਰ ਰੁਪਇਆ ਉੱਡ ਗਿਆ। ਗੱਲ ਨਹੀਂ ਬਣੀ ਹਜੇ। ਹਾਂਜੀ, ਹੋਰ?
ਲੈ ਵੀਰੇ ਲੈ, ਕਮੈਂਟ ਸ਼ੇਅਰ ਕਰਕੇ ਤੇ ਕਮੈਂਟ ਜ਼ਰੂਰ ਕਰਿਓ।
ਹਾਂਜੀ, ਆ ਜਿਓ ਫਿਰ ਬਾਅਦ ਚੋਂ।
ਸਿਰਫ
ਸਿਰਫ
ਸਤਨਾਮ ਨੂੰ ਛੱਡਦਾ ਮੈਂ ਦਸ ਹਜ਼ਾਰ ਹੋਰ,
ਠੀਕ ਹੈ, ਪੰਤਾਲੀ ਹਜ਼ਾਰ ਰੁਪਇਆ ਹੋ ਗਿਆ। ਲੈ ਵੀ ਮਿੱਤਰੋ, ਪੰਤਾਲੀ ਹਜ਼ਾਰ ਰੁਪਇਆ ਡਿਸਕਾਊਂਟ ਹੋ ਗਿਆ, ਚਾਰ ਲੱਖ ਤੇ ਅੱਸੀ ਹਜ਼ਾਰ ਦਾ ਰਹਿ ਗਿਆ ਟਰੈਕਟਰ, ਸੋਲਾਂ ਮਾਡਲ ਆ।
ਅੱਸੀ ਹਜ਼ਾਰ ਦਾ ਲੋਨ ਫਾਈਨੈਂਸ ਵੀ ਕਰ ਦੂੰ, ਪੁਰਾਣਾ ਵੀ ਕੱਟ ਲੂੰ, ਕੋਈ ਦੇ ਕੇ ਦਿਖਾਵੇ ਸੋਲਾਂ ਮਾਡਲ, ਸੋਲਾਂ ਮਾਡਲ ਪੰਜਾਬ ਨੰਬਰ ਦੇ ਕੇ ਦਿਖਾਵੇ ਇਹਨੇ ਦਾ।
ਠੀਕ ਹੈ, ਸਾਰਾ ਕੁਝ ਹੀ ਹੋ ਜੂ। ਇਹ ਸੋਲਾਂ ਮਾਡਲ ਇੰਨੇ ਦਾ ਤਾਂ ਨਹੀਂ ਮਿਲਦਾ ਮਿੱਤਰੋ, ਤੁਸੀਂ ਮੰਡੀ 'ਚ ਗੇੜਾ ਦੇ ਲਿਓ ਤੇ ਇਹ ਰੇਟ ਤੁਹਾਨੂੰ ਏਅਰ ਕਲੀਨਰ ਤੇ ਲਿਖਿਆ ਵੀ ਨਹੀਂ ਮਿਲਣਾ ਜਿਹੜਾ ਡਿਸਕਾਊਂਟ ਦਿੱਤਾ। ਪੰਤਾਲੀ ਹਜ਼ਾਰ ਰੁਪਿਆ ਰੇਟ ਘੱਟ ਜੂ, ਪੰਜਾਬ ਨੰਬਰ ਦੇ ਵਿੱਚ ਆ ਟਰੈਕਟਰ ਤੇ ਬਾਕੀ ਸਾਫ਼ ਤੇ ਸਾਰਾ ਸੁੱਕਾ ਪਿਆ ਤੇ ਇੰਜਨ ਗੇਅਰ ਦੀ ਗਾਰੰਟੀ ਆ ਪੂਰੀ।
ਭਾਈ ਯਾਰ ਬਾਹ ਕੇ ਲੈ ਕੇ ਜਾਵੇ, ਬਾਹਰ ਸਾਡਾ ਵਿਹਲਾ ਪਿਆ ਤੇ ਤੋਤੇ ਸਾਡੇ ਕੋਲੇ ਵਿਹਲੇ ਪਏ ਆ ਘਰੇ, ਤੇ ਟੈਂਕੀ ਭਰ ਕੇ ਦੇ ਦੂੰਗਾ।
ਠੀਕ ਹੈ। ਠੀਕ ਹੈ। ਠੀਕ ਹੈ, ਉਹ ਪਾ ਕੇ ਆਪਦਾ ਤਸੱਲੀ ਕਰ ਲੈ। ਠੀਕ ਹੈ।
ਟਰੈਕਟਰ ਫੇਰ ਛੱਡ ਕੇ ਜਾਇਓ ਕਮੀ ਕੱਢ ਕੇ ਕਿ ਆਹ ਕਮੀ ਹੈ ਵੀਰੇ, ਤਾਂ ਟਰੈਕਟਰ ਛੱਡਤਾ
ਹਾਂ, ਠੀਕ ਹੈ। ਠੀਕ ਹੈ, ਡੰਡਾ ਫੱਟੀ ਅਸੈਸਰੀ ਸਾਰੀ ਨਾਲ।
ਨਾਲ।
ਠੀਕ ਹੈ।
ਜੇ ਕੋਈ ਫੋਟੋ 'ਚ ਕਿੱਲੀ ਕੱਲੀ ਜੀ ਨਹੀਂ ਦਿੰਦੀ, ਉਹ ਵੀ ਮਿਲ ਜੂ।
ਹੂੰ, ਠੀਕ ਹੈ, ਜਿਹੜੀ ਚੀਜ਼ ਨਹੀਂ ਦਿੰਦੀ ਉਹ ਵੀ ਮਿਲ ਜੂ ਕਿੱਲੀ ਗੁੱਲੀ ਜੀ ਮਿੱਤਰੋ।
ਹੋਰ ਦੱਸ।
ਛੱਡ ਕਾਹਨੂੰ, ਇੱਕ ਦਸ ਡਿਮਾਂਡ ਆ।
ਤਰਾਨਵੇਂ ਮਾਡਲ ਆ, ਮੂਹਰਲੇ ਟਾਇਰ ਨਵੇਂ ਆ, ਪਿਛਲੇ ਠੀਕ ਠਾਕ ਆ।
ਠੀਕ ਹੈ।
ਇੱਕ ਲੱਖ ਦਸ ਹਜ਼ਾਰ ਰੁਪਏ ਰੇਟ ਆ, ਨੱਬੇ ਹਜ਼ਾਰ ਦਾ।
ਹੁਣ ਐ ਨਾ ਸਰਮਾ ਜਿਹੜੇ ਬੰਦੇ ਕੋਲ ਹੁੰਦਾ ਨਹੀਂ, ਉਹਨੂੰ ਐ ਹੁੰਦਾ ਯਾਰ ਕੀਰਾ ਆਪਾਂ ਛੋਟਾ ਲੈ ਲਈਏ, ਆਪਦਾ ਆਪਦਾ ਬਾਹ ਬੀਜ ਲਿਆ ਕਰਾਂਗੇ।
ਯਾਰ ਬਾਈ ਯਾਰ ਮੇਰਾ ਨਾ ਇੱਕ ਅਸੂਲ ਆ, ਨੱਬੇ ਹਜ਼ਾਰ ਦਾ ਅਸੂਲ ਆ ਇੱਕ ਯਾਰ ਆਪਣਾ ਜ਼ਿੰਦਗੀ 'ਚ।
ਕਿੰਨੇ ਦਾ ਮਿਲ ਜੂ ਇਹ, ਐਂ ਦੱਸ? ਨੱਬੇ ਹਜ਼ਾਰ ਦਾ। ਹਾਂਜੀ। ਹੂੰ,
ਨਾ ਟਰੈਕਟਰ ਮਾੜਾ ਖਰੀਦਾਂ, ਨਾ ਟਰੈਕਟਰ ਮਾੜਾ ਦਵਾਂ।
ਠੀਕ ਹੈ। ਠੀਕ ਹੈ।
ਪਤਾ ਕਿਉਂ ਸਤਨਾਮ ਆ ਬਾਈ ਯਾਰ, ਤੁਸੀਂ ਵਿਸ਼ਵਾਸ ਕਰਿਓ ਨਾ ਕਰਿਓ ਕੋਈ ਟੈਨਸ਼ਨ ਨਹੀਂ, ਠੀਕ ਹੈ ਗੱਲ।
ਹੂੰ, ਬੰਦਾ ਪੈਸੇ ਮਸਾਂ ਲਾਉਂਦਾ ਯਾਰ। ਹੂੰ,
ਟਰੈਕਟਰ ਮੈਥੋਂ ਲਿਆਓ ਨਾ ਲਓ, ਉਹ ਵੀ ਕੋਈ ਟੈਨਸ਼ਨ ਨਹੀਂ।
ਠੀਕ ਹੈ।
ਇਹ ਗਲਤ ਗੱਲ ਹੈ ਵੀਰੇ। ਬਾਈ ਮੈਂ ਆਪ ਖੇਤੀ ਕਰਦਾ, ਮੈਨੂੰ ਪਤਾ ਖਾਲ ਘੜਨ ਵੇਲੇ ਤੇ ਸਪਰੇਅ ਕਰਨ ਵੇਲੇ ਤੇ ਮੁੜਕਾ ਕਿੱਥੋਂ ਕਿੱਥੋਂ ਦੀ ਜਾਂਦਾ,
ਆ ਗਿੱਟਿਆਂ 'ਚ ਆ ਜਾਂਦਾ ਮੁੜਕਾ ਜਿਉਂਗੇ।
ਕਿੱਥੋਂ ਕਿੱਥੋਂ ਦੀ ਜਾਂਦਾ ਤੇ ਕਿਵੇਂ ਜਾਂਦਾ ਉਹ ਬਾਈ ਸਾਨੂੰ ਵੀ ਪਤਾ। ਤੇ ਪੈਸੇ ਕਮਾਈ, ਜੱਟ ਦੀ ਕਮਾਈ ਕਿਵੇਂ ਆ, ਠੀਕ ਹੈ।
ਤੇ ਕਮਾਈ ਬਹੁਤ ਔਖੀ ਹੁੰਦੀ ਆ, ਤੇ ਐਂ ਹੁੰਦਾ ਵੀ ਵਧੀਆ ਚੀਜ਼ ਤੇ ਤਸੱਲੀ ਵਾਲੀ ਮਿਲ ਜੇ,
ਠੱਗ ਜੱਟ ਤੋਂ ਜੱਟ ਤੋਂ ਜੱਟ ਬੰਦੇ ਤੋਂ, ਜ਼ਿਮੀਦਾਰ ਬੰਦੇ ਤੋਂ ਉਹਦੇ ਨਾਲ ਠੱਗੀ ਮਾਰ ਕੇ ਬਾਈ ਕਿਤੇ ਨਹੀਂ ਉਹ ਪੈਸੇ ਜਾਂਦੇ, ਉਹ ਦੂਣੇ ਤੀਣੇ ਹੋ ਕੇ ਜਾਂ ਨਿਕਲਣਗੇ ਨਿਕਲਣਗੇ, ਠੀਕ ਹੈ ਗੱਲ।
ਇੱਥੇ ਹੀ ਨਿਕਲਣਗੇ।
ਮੈਂ ਤੈਨੂੰ ਕੋਈ ਗੱਲ ਸੁਣਾਉਣਾ, ਉਰੇ ਆ ਜਾ, ਟਰੈਕਟਰ ਦਾ ਫੇਰ ਦਿਖਾਊਂਗਾ।
ਹੂੰ
ਸਤਨਾਮ ਮੈਂ ਤੈਨੂੰ ਸਹੁੰ ਖਾ ਕੇ ਨਾ, ਮੈਂ ਝੂਠ ਨਹੀਂ ਮਾਰਦਾ, ਗੱਲ ਸੱਚੀ ਹੈ।
ਹੂੰ
ਮੈਂ ਪੰਜ ਕੁ ਮਹੀਨੇ ਹੋ ਗਏ ਦਾਰੂ ਛੱਡਤੀ, ਛੱਡੀ।
ਅੱਛਾ।
ਉਦੋਂ ਮੈਂ ਪੀਂਦਾ ਹੁੰਦਾ ਸੀ, ਪੁਰਾਣਾ ਘਰ ਹੁੰਦਾ ਸੀ, ਹੁਣ ਤਾਂ ਆਪਾਂ ਨਵਾਂ ਘਰ ਪਾ ਲਿਆ, ਠੀਕ ਹੈ।
ਹੂੰ
ਹੱਥ ਨੇ ਜੇ ਮੇਰੀ ਪੀਤੀ, ਅਸੀਂ ਦੁੱਧ ਪਾਉਂਦੇ ਹੁੰਦੇ ਸੀ ਗੁਆਂਢੀਆਂ ਨੂੰ, ਮਤਲਬ ਛੋਟੇ ਗਰੀਬ ਜੇ ਘਰ ਆ ਉੱਥੇ, ਉਹ ਕਿਲੋ ਕਿਲੋ ਅੱਧਾ ਤਾਂ ਕਿਲੋ ਦੁੱਧ ਲੈ ਜਾਂਦੀ ਸੱਤ ਮੈਥੋਂ ਸਾਥੋਂ।
ਹੂੰ ਹੂੰ
ਮੇਰੀ ਘਰ ਵਾਲੀ ਨੇ ਕੀ ਕੀਤਾ ਬਾਈ, ਅੱਧਾ ਕਿਲੋ ਪਤਾ ਨਹੀਂ ਕਿਲੋ ਬਾਲਟੀ 'ਚ ਪਾਣੀ ਪਾਤਾ ਦੁੱਧ ਦੁੱਧ 'ਚ।
ਹੂੰ ਹੂੰ
ਤੇ ਮੈਂ ਜੀ ਦਾਰੂ ਪੀਤੀ ਸੀ ਮੇਰੀ, ਮੈਂ ਮੈਂ ਦਾ ਸਿੰਗਲ ਖੋਲਤਾ, ਦੋ ਮੈਸਾਂ ਸੀ ਮੇਰੇ, ਮੈਂ ਮੈਂ ਸਿੰਗਲ ਖੋਲਤਾ।
ਹੂੰ ਹੂੰ
ਕਹਿੰਦੀ ਤੈਨੂੰ ਕੀ ਹੋਇਆ, ਦਿਮਾਗ ਖਰਾਬ ਆ ਤੇਰਾ? ਮੈਨੂੰ ਕਹਿੰਦੀ। ਮੈਂ ਕਿਉਂ, ਕੀ ਗੱਲ ਹੋ ਗਈ? ਕਹਿੰਦੀ ਤੂੰ ਸੰਗਲ ਖੋਲਤਾ। ਮੈਂ ਕਿਹਾ ਭਲੇ ਮਾਨਸਨੀਏ, ਇੱਕ ਪੁੱਤ ਆ ਇੱਕ ਧੀ ਐ, ਕਿਹਦੇ ਪਿੱਛੇ ਕਮਾਉਣੀ ਐ?
ਕਿਉਂ ਗਾਲਾਂ ਕਿਉਂ ਗਾਲਾਂ ਲੈਣੀਆਂ?
ਯਾਦ ਰੱਖੀ, ਕਿਲੋ ਦੁੱਧ ਆ ਕਿਲੋ ਪਾਣੀ ਦਸ ਕਿਲੋ ਦੁੱਧ ਨੂੰ ਲੈ ਕੇ ਜਾਊਗਾ, ਤੇ ਲੈ ਵੀ ਜਾਂਦਾ ਸਤਨਾਮ।
ਹੂੰ ਹੂੰ ਹੂੰ
ਮੈਂ ਚੰਗੇ ਥਾਂ ਨਹੀਂ ਲੱਗਦਾ, ਪੰਜ ਰੁਪਏ ਜੇ ਪੰਜਾਹ ਰੁਪਏ ਕਿਲੋ ਦੁੱਧ ਦਿੰਨੀ ਆ, ਪਚਵੰਜਾ ਕਹਿ ਦੇ, ਉਹ ਚੰਗੇ ਥਾਂ ਲੱਗ ਜੂਗਾ।
ਹੂੰ ਸਹੀ ਗੱਲ ਹੈ।
ਉਹੀ ਗੱਲ ਜੱਟ ਦੀ ਕਮਾਈ, ਉਵੇਂ ਜੱਟ ਦੀ ਕਮਾਈ ਹੁੰਦੀ ਹੈ
ਤੇ ਜਿਵੇਂ ਕਹੀਏ ਜੈ ਜੇ ਲੱਗ ਜਾਣ ਚੰਗੇ ਥਾਂ ਤੇ ਪੈਸੇ, ਤੇ ਬੰਦਾ ਮੁੜ ਕੇ ਉਹਦੇ ਉਹ ਗੇਅਰ ਪਾਉਣ ਲੱਗਿਆ ਵੀ ਯਾਦ ਕਰਦਾ ਵੀ ਸਰਮੇ ਤੋਂ ਚੀਜ਼ ਲਿਆਂਦੀ ਹੈ।
ਚੰਗੇ ਥਾਂ ਵਧੀਆ। ਹਾਂ ਬਾਈ, ਇੱਕ ਘਰ ਇੱਕ ਘਰ ਨੂੰ ਮੈਂ ਚਾਰ ਚਾਰ ਟਰੈਕਟਰ ਦਿੱਤੇ ਹੋਏ ਆ ਇੱਕ ਬੰਦੇ ਨੂੰ।
ਠੀਕ ਹੈ। ਜੇ ਚੀਜ਼ ਚੰਗੀ ਦੇਣਾ ਤਾਂ ਹੀ ਦੁਬਾਰੇ ਆਉਂਦਾ।
ਅੱਜ ਬੰਦੇ ਟਰੈਕਟਰ ਲੈ ਕੇ ਗਏ ਆ, ਉਹਨਾਂ ਨੂੰ ਤੀਜਾ ਟਰੈਕਟਰ ਦਿੱਤਾ ਅੱਜ ਮੈਂ।
ਠੀਕ ਹੈ। ਤੇ ਆਹ ਹੁਣ ਮਾਡਲ ਕਿੰਨਾ?
ਇਹ ਦੋ ਹਜ਼ਾਰ ਛੇ ਆ, ਹਰਿਆਣਾ ਨੰਬਰ ਆ, ਸਰਕਾਰੀ ਪਲੇਟਾਂ ਲੱਗੀਆਂ ਹੋਈਆਂ, ਪਿਛਲੇ ਟਾਇਰ ਹੈਗੇ ਸੱਤਰ ਪਚੱਤਰ ਪੈਸੇ, ਪਚਾਨਵੇਂ ਹਜ਼ਾਰ ਰੇਟ ਆ।
ਠੀਕ ਹੈ। ਇੱਕ ਲੱਖ ਤੇ ਪਚਾਨਵੇਂ ਹਜ਼ਾਰ ਡਿਮਾਂਡ ਆ। ਤੇ ਇਹ ਕਿੰਨੇ ਕੁ ਦਾ ਬਣ ਜੂ?
ਇਹਦੀ ਧੂੜ ਕੱਢ ਦਾਂਗੇ ਆਪਾਂ।
ਕਿੰਨੇ ਦਾ ਬਣ ਜੂ ਹੁਣ ਇਹ?
ਇਹ ਪਚੱਤਰ ਹਜ਼ਾਰ ਦਾ ਦੇ ਦਾਂਗੇ।
ਇੱਕ ਇੱਕ ਲੱਖ ਪਚਾਨਵੇਂ ਡਿਮਾਂਡ ਆ ਜੀ, ਇੱਕ ਪਝੱਤਰ ਦਾ ਟਰੈਕਟਰ ਮਿਲ ਜੂ, ਵੀਹ ਹਜ਼ਾਰ ਰੁਪਿਆ ਡਿਸਕਾਊਂਟ ਹੋ ਜੂ। ਸ਼ੇਅਰ ਕਰਕੇ ਆ ਜਾਓਗੇ, ਪੰਜ ਹੋਰ ਕਰਾ ਲਾਂਗੇ। ਸ਼ਰਮਾ ਜੀ ਤੋਂ ਚੱਕੋ, ਪੰਜ ਹੋਰ ਕਰਾ ਦਾਂਗੇ।
ਚੱਕ ਬਈ, ਕੋਈ ਗੱਲ ਨਹੀਂ, ਸੱਤਰ ਹਜ਼ਾਰ ਦਾ ਹੋ ਗਿਆ, ਹੋ ਹੋ ਗਿਆ ਹੋ ਗਿਆ ਹੋ ਗਿਆ।
ਇੱਧਰ ਆ, ਇੱਧਰ ਦੀ ਆਈਏ, ਇਹਦੇ ਇਹਦੇ ਵੀ ਹੋਈ ਜਾ। ਨਹੀਂ, ਬੰਦੇ ਵਿੱਚ ਫਕਾਰੀ ਦੇ ਸ਼ੌਂਕੀ ਵੱਧ ਹੁੰਦੇ ਆ।
ਉਸ ਤੋਂ ਬਾਅਦ ਹੈਗਾ ਫਾਰਮ ਸੱਠ, ਡਬਲ ਕਲੱਚ ਆ ਵੀਰੇ, ਪੰਜਾਬ ਨੰਬਰ ਆ, ਟਾਇਰ ਹੈਗੇ ਆ ਪਿਛਲੇ ਪਚੱਤਰ ਅੱਸੀ ਪੈਸੇ, ਮੂਹਰਲੇ ਅੱਧੇ ਕ ਮੰਨ ਲਾ, ਸਾਰੀ ਅਸੈਸਰੀ ਨਾਲ,
ਡਬਲ ਕਲੱਚ ਆ, ਦੋ ਹਜ਼ਾਰ ਮਾਡਲ ਆ। ਹੂੰ ਠੀਕ ਹੈ, ਠੀਕ ਹੈ। ਸਾਰੀ ਅਸੈਸਰੀ ਡੰਡਾ ਫੱਟੀ ਨਾਲ ਆ।
ਸਾਰਾ ਓਰੀਜਨਲ ਆ।
ਠੀਕ ਹੈ।
ਦੋ ਲੱਖ ਡਿਮਾਂਡ ਆ।
ਤੇ ਇਹ ਨੰਬਰ ਕਿੱਥੋਂ ਦਾ ਇਹਦਾ?
ਪੰਜਾਬ ਆ, ਪੀ ਵੀ ਪਤਾ ਨਹੀਂ ਕਿੰਨਾ ਸੀ ਇਹਦਾ ਨੰਬਰ, ਮੇਰੇ ਯਾਦ ਨਹੀਂ।
ਠੀਕ ਹੈ, ਪੰਜਾਬ ਨੰਬਰ, ਇੰਜਨ ਗੇਅਰ ਓਕੇ ਆ ਜਾਵਾਂ।
ਮੈਂ ਕਿਹਾ ਬਾਹ ਕੇ ਲੈ ਜਾ,
ਤੇ ਜਿਹੜਾ ਹੁਣ ਦੋ ਲੱਖ ਦੇ ਨਾਲ ਪੂਰਾ ਵੀ ਲਿਖੀ ਬੈਠਾ ਤੂੰ ਪੰਜਾਬੀ ਚ।
ਇਹ ਕਾ ਪਾਵਾਂਗੇ ਮੂਹਰੇ ਯਾਰ।
ਅੱਛਾ, ਹੁਣ ਦੱਸ ਕਿੰਨੇ ਦਾ ਬਣ ਜੂ ਇਹ?
ਇੱਕੋ ਹੀ ਰੇਟ ਕਹੂੰ ਸਤਨਾਮ ਮੈਂ ਤੁਹਾਨੂੰ, ਇੱਕ ਲੱਖ ਤੇ ਅੱਸੀ ਹਜ਼ਾਰ।
ਹੂੰ ਇੱਕ ਕਿੰਨੇ ਦਾ? ਇੱਕ ਲੱਖ ਤੇ ਅੱਸੀ ਹਜ਼ਾਰ ਦਾ ਮਿੱਤਰੋ ਫਾਰਮ ਟਰੈਕ ਸੱਠ ਮਿਲ ਜੂ, ਡਬਲ ਕਲੱਚ ਦੇ ਵਿੱਚ ਹੈ, ਸਿੰਗਲ ਵੀ ਆਇਆ। ਵੀਹ ਹਜ਼ਾਰ ਰੁਪਿਆ ਡਿਸਕਾਊਂਟ ਹੋ ਜੂ ਇਹ ਟਰੈਕਟਰ ਦੇ ਵਿੱਚੋਂ। ਹਾਂਜੀ, ਬਾਈ ਮਾਡਲ
ਐਮ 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 ਉਨਤਾਲੀ ਉਨਤਾਲੀ ਮਾਸਟਰ ਮੈਲਜ, ਮਾਸਟਰ ਮੈਲਜ, ਬਿਲਕੁਲ ਨਵਾਂ ਟਰੈਕਟਰ ਆ, ਨਾਲ ਦੇ ਟਾਇਰ ਆ ਅੱਸੀ ਪਚਾਸੀ ਪੈਸੇ।
ਆ ਯਾਰ, ਉਨਤਾਲੀ ਤੇਰਾ। ਠੀਕ ਹੈ। ਹਾਂਜੀ, ਨਾਲ ਦੇ ਟਾਇਰ ਆ।
ਠੀਕ ਹੈ ਗੱਲ, ਨਾਲ ਦੇ ਟਾਇਰ।
ਹਾਂਜੀ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਿਆ ਡਿਮਾਂਡ ਆ।
ਆ ਕੀ ਲਿਖਿਆ?
ਨੰਬਰ ਕਿੱਥੋਂ ਦਾ ਟਰੈਕਟਰ ਦਾ?
ਪੰਜਾਬ।
ਠੀਕ ਹੈ,
ਪੁਰਾਣਾ ਵੀ ਕੱਟ ਲੂੰਗਾ, ਲੋਨ ਫਾਈਨੈਂਸ ਵੀ ਕਰਾ ਦੂੰਗਾ।
ਠੀਕ ਹੈ। ਕਿੰਨੇ ਦਾ ਬਣ ਜੂ ਇਹ?
ਇਹ ਤਾਂ ਯਾਰ ਆਧਾਰ ਕਾਰਡ ਲਿਆਉਣ ਵਾਲਾ ਕੰਮ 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 ਹੋ ਜੂ ਇਹਦਾ ਤਾਂ।
ਅੱਛਾ, ਆਧਾਰ ਕਾਰਡ ਦੇ ਦੇਣਾ।
ਹੋਰ
ਉਹ ਤਾਂ ਏਜੰਸੀਆਂ ਵੀ ਦੇਣ ਲੱਗ ਗਈਆਂ ਹੁਣ। ਇਹ ਦੱਸ ਕਿੰਨੇ ਰੁਪਈਆਂ ਦਾ ਬਣ ਜੂ? ਚਾਰ ਪਚਾਨਵੇਂ ਹਜ਼ਾਰ ਤਾਂ ਹੋ ਗਈ ਡਿਮਾਂਡ।
ਟਰੈਕਟਰ ਦੇ ਦੂੰ ਚਾਰ ਲੱਖ ਸੱਤਰ ਹਜ਼ਾਰ ਦਾ,
ਚਾਰ ਲੱਖ ਤੇ ਮਿੱਤਰੋ ਸੱਤਰ ਹਜ਼ਾਰ ਦਾ ਟਰੈਕਟਰ ਮਿਲ ਜੂ, ਪੱਚੀ ਹਜ਼ਾਰ ਰੁਪਿਆ ਡਿਸਕਾਊਂਟ ਹੋ ਜੂ ਇਹ ਟਰੈਕਟਰ ਦੇ ਵਿੱਚੋਂ। ਤੇ ਹੁਣ ਜੇ ਬੰਦਾ ਸ਼ੇਅਰ ਵਾਲਾ ਬਟਨ ਦਬਦਾ ਉਹਨੂੰ
ਜਿਵੇਂ ਮਰਜ਼ੀ ਡਾ ਦੇ।
ਨਹੀਂ, ਫੇਰ ਵੀ ਉਹਨੂੰ ਜਿਹੜਾ ਹੁਣ ਬੰਦਾ ਸ਼ੇਅਰ ਕਰਕੇ ਉਦੋਂ ਬਾਅਦ ਚ ਆਉਂਦਾ
ਉਹ ਤੇਰੇ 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 ਚੈਨਲ ਨੂੰ ਡਾ, ਤੇਰੇ ਚੈਨਲ ਨੂੰ ਸ਼ੇਅਰ ਕਰੂਗਾ, ਮੇਰੇ ਨੂੰ ਤਾਂ ਕਰਦਾ ਨਹੀਂ, ਤੇ ਤੂੰ ਡਾ ਦੇ ਹੁਣ, ਡਾ ਦੇ।
ਨਾ, ਫੇਰ ਵੀ ਨਾ ਨਾ ਕਿੰਨੇ ਫੇਰ ਵੀ। ਲੈ ਮਿੱਤਰੋ, ਪੱਚੀ ਸ਼ਰਮਾ ਨੇ ਲਿਆ, ਪੰਜ ਸ਼ੇਅਰ ਵਾਲੇ ਨੂੰ ਕਰਤਾ ਆਪਾਂ, ਤੀਹ ਹਜ਼ਾਰ ਰੁਪਇਆ ਡਿਸਕਾਊਂਟ ਹੋ ਜੂ।
ਤੇ ਪੰਜ ਫੋਲੋ ਵਾਲਿਆਂ ਨੂੰ ਕਰਤਾ।
ਚੱਕ, ਪੈਂਤੀ ਹਜ਼ਾਰ ਰੁਪਇਆ ਡਿਸਕਾਊਂਟ ਹੋ ਜੂ ਮਿੱਤਰੋ ਆਹ ਟਰੈਕਟਰ ਦੇ ਵਿੱਚੋਂ, ਪੰਜ ਫੁੱਲ ਵਾਲੇ ਨੂੰ ਹੀ ਕਰਤਾ। ਠੀਕ ਆ ਸ਼ਰਮਾ ਜੀ। ਅੱਗੇ ਆ ਗਿਆ ਜੀ ਟਰਬੋ ਸੁਪਰ।
ਲੈ ਬਾਈ, ਇੱਕ ਗੱਲ ਹੋਰ ਆ, ਇਹਦਾ ਵੀ ਚੈਲੰਜ ਆ ਟਰੈਕਟਰ ਦਾ, ਕੋਈ ਦੇ ਕੇ ਦਿਖਾਵੇ ਇੰਨੇ ਦਾ।
ਹਾਂਜੀ, ਠੀਕ ਹੈ। ਇੰਨੇ ਰੇਟ 'ਚ ਕਿੰਨਾ ਮਾਡਲ ਹੈ?
ਇੱਕ ਗੱਲ ਹੋਰ ਸੁਣ ਲੈ ਮੇਰੀ, ਪਹਿਲਾਂ ਤਾਂ ਪਿਛਲੇ ਟਾਇਰ ਦੇਖ, ਬਿਲਕੁਲ ਨਵੇਂ ਬੀਕੇਟੀ ਦੇ, ਸਾਰੀ ਕੰਪਨੀਆਂ ਨਾਲੋਂ ਮਹਿੰਗੇ ਟਾਇਰ ਆ ਪਿਛਲੇ, ਮੂਹਰਲੇ ਵੀ ਬੀਕੇਟੀ ਦੇ ਆ ਬਾਈ ਸੋਲਾਂ ਸਤਾਰਾਂ ਹਜ਼ਾਰ ਵਾਲੇ, ਨੌ ਸੋਲਾਂ ਦੇ ਉਹਦੇ ਕਿਹੜੇ ਹੁੰਦੇ ਆ ਇਹ, ਨੌ ਸੋਲਾਂ ਵਾਲੇ।
ਹਾਂਜੀ, ਠੀਕ ਹੈ। ਬੀ ਕੇ ਡੀ ਦੇ ਟਾਇਰ ਲੱਗੇ ਹੋਏ ਆ ਜੀ। ਹਾਂਜੀ, ਠੀਕ ਹੈ, ਠੀਕ ਹੈ। ਹਾਂ, ਨੌ ਸੋਲਾਂ ਦੇ ਆ। ਹਾਂਜੀ, ਠੀਕ ਹੈ।
ਪੰਜਾਬ ਨੰਬਰ ਆ, ਪੁਰਾਣਾ ਕੱਟ ਲੂੰਗਾ, ਲੋਨ ਫਾਈਨੈਂਸ ਵੀ ਕਰਾ ਦੂੰਗਾ।
ਲੋਨ ਫਾਈਨੈਂਸ ਵੀ ਹੋ ਜੂ। ਪੰਜਾਬ ਨੰਬਰ ਤੇਰਾਂ ਮਾਡਲ ਆ ਤੇ ਡਿਮਾਂਡ ਰੱਖੀ ਆ ਚਾਰ ਲੱਖ ਅਠਾਹਠ ਹਜ਼ਾਰ ਰੁਪਿਆ।
ਪਚਵੰਜਾ ਐਚ ਪੀ ਹੈ, ਸੱਠ ਹਜ਼ਾਰ।
ਤੇ ਇਹ ਕਿੰਨੇ ਕੁ ਦਾ ਬਣ ਜੂ?
ਥ੍ਰੀ ਸਪੀਡ ਆ, ਪੰਜਾਹ ਐਚ ਪੀ ਆ।
ਦੱਸਿਆ ਤਿੰਨ।
ਰੇਟ ਇੱਕੋ ਹੀ ਕਹੂੰਗਾ, ਨਾ ਕੋਈ ਫੋਲੋ ਵਾਲੇ ਘਰ, ਨਾ ਕੋਈ ਸ਼ੇਅਰ ਵਾਲੇ, ਘਟਣੇ ਨਹੀਂ, ਰੁਪਈਆ ਨਹੀਂ ਘਟਣਾ, ਇੱਕੋ ਕਹਾਂ
ਅੱਛਾ, ਹਾਂ ਹਾਂ। ਕਿੰਨੇ ਦਾ ਕਿੰਨੇ ਦਾ ਹੋ ਜੂ ਇਹ? ਇੱਕ
ਸਵਾ ਚਾਰ ਲੱਖ ਦਾ ਟਰੈਕਟਰ ਦੇਊਂਗਾ, ਯੈਸ ਜਾਂ ਨੋ।
ਲੈ ਮਿੱਤਰੋ, ਸਵਾ ਚਾਰ ਲੱਖ ਰੁਪਇਆ ਟਰੈਕਟਰ ਮਿਲ ਜੂ ਇਹ।
ਐਦੂ ਨਹੀਂ ਪੈਸਾ ਘਟਣਾ ਵੀਰੇ,
ਇਦੋਂ ਨਹੀਂ ਘਟਦਾ ਐ ਸ਼ਰਮਾ ਜੀ।
ਨਹੀਂ ਘਟ ਨਹੀਂ ਘਟਦਾ
ਠੀਕ ਹੈ, ਮੈਨੂੰ ਲੱਗਦਾ ਪਹਿਲੀ ਪੈਂਤੀ ਹਜ਼ਾਰ ਰੁਪਇਆ ਵਾਂਗੂ ਡਿਸਕਾਊਂਟ ਹੋ ਗਿਆ ਟਰੈਕਟਰ ਦੇ ਵਿੱਚੋਂ, ਸਵਾ ਪੈਂਤੀ ਵਾਂਗੂ ਹੋ ਗਿਆ ਮੈਨੂੰ ਲੱਗਦਾ ਡਿਸਕਾਊਂਟ।
ਹੈ। ਉਹ ਭਰਾਵਾ ਰੀਜਨਲ ਵਾਲਾ ਦੇਖ
ਨਾ ਨਾ, ਡਿਸਕਾਊਂਟ ਹੋ ਗਿਆ ਮੈਂ ਪੈਂਤੀ ਹਜ਼ਾਰ ਵਾਂਗੂ ਇਹ ਟਰੈਕਟਰ ਦੇ ਵਿੱਚੋਂ।
ਲੈ, ਹੋ ਗਿਆ ਬਾਈ।
ਮਿੱਤਰੋ, ਦੱਬ ਕੇ ਕਰ ਦੋ ਸ਼ੇਅਰ ਤੇ ਐ ਮੰਨ ਕੇ ਚੱਲੋ ਸ਼ੌਂਕੀ ਬੰਦੇ ਤੋਂ ਆਇਆ ਵਾ, ਕਿਉਂਕਿ ਜਹਾਜੀ ਟਾਇਰ ਜੇ ਸ਼ੌਂਕ ਵਾਲੇ ਬੰਦੇ ਹੀ ਪਾਉਂਦੇ ਆ ਕਿ ਨਹੀਂ, ਵਪਾਰੀ ਤਾਂ ਇਹੋ ਜਿਹੇ ਪਾਉਂਦੇ ਆ।
ਸ਼ੌਂਕ ਵਾਲੇ ਪਾਉਂਦੇ ਪਹਿਲਾਂ, ਸ਼ੌਂਕ ਤੋਂ ਤਾਂ ਭਾਈ ਵਪਾਰੀ ਦਾ ਦੂਜੇ ਪਾਉਣਗੇ ਆਈ ਜੇ ਸੱਤ ਪੰਜਾਹ ਵਾਲੇ।
ਤੇ ਇਹ ਹੁਣ ਇਹਦੇ ਬਾਰੇ ਵੀ ਦੱਸ ਦੇ, ਐਕਸ ਟੀ ਬਾਰੇ ਕਿੰਨਾ ਮਾਡਲ ਹੈ?
ਇਹ ਬਿਲਕੁਲ ਨਵਾਂ ਟਰੈਕਟਰ ਆ ਬਾਈ, ਚੌਂਕੜਾ ਨਾਲ ਦਾ ਇਹਦੇ, ਨੰਬਰ ਪੰਜਾਬ, ਪੁਰਾਣਾ ਟਰੈਕਟਰ ਕੱਟ ਨੂੰ ਲੋਨ ਫਾਈਨੈਂਸ ਕਰਾ ਦੂੰਗਾ।
ਠੀਕ ਹੈ, ਨੰਬਰ ਕਿੱਥੋਂ ਦਾ? ਠੀਕ ਹੈ,
ਠੀਕ ਆ ਗੱਲ, ਸਾਰੀ ਅਸੈਸਰੀ ਇਹਦੇ ਨਾਲ ਵੀ, ਡੰਡਾ ਫੱਟੀ ਛਤਰੀ ਸਭ ਕੁਛ ਨਾਲ।
ਤੇ ਇਹਦੀ ਡਿਮਾਂਡ ਕੀ ਰੱਖੀ ਹੈ ਇਹਦੀ?
ਛੇ ਲੱਖ ਤੇ ਪੰਦਰਾਂ ਹਜ਼ਾਰ
ਛੇ ਲੱਖ ਤੇ ਪੰਦਰਾਂ ਹਜ਼ਾਰ ਰੁਪਿਆ ਡਿਮਾਂਡ ਆ। ਤੇ ਹੁਣ ਇਹ ਦੇਣਾ ਕਿੰਨੇ ਦਾ? ਬਾਈ ਮਾਡਲ ਆ, ਛੇ ਲੱਖ ਪੰਦਰਾਂ ਹਜ਼ਾਰ ਡਿਮਾਂਡ ਆ। ਚੱਲਿਆ ਕਿੰਨਾ ਇਹ? ਤੇ ਘੰਟਿਆਂ 'ਚ ਚੱਲਿਆ ਹੁਣ ਤਾਂ ਇਹ ਸਾਲ 'ਚ।
ਦੇਖ ਲਓ।
ਮੀਟਰ ਦੇ ਲਈ ਕੈਮਰਾ ਲਈ ਮਿੱਤਰੋ, ਆਪਾਂ ਤੁਹਾਨੂੰ ਹੁਣ ਮੀਟਰ ਦਿਖਾ ਦਈਏ ਇਹਦਾ। ਇਹ ਚੱਲਿਆ ਮਿੱਤਰੋ ਸੋਲਾਂ ਸੌ ਛੱਤੀ ਘੰਟੇ, ਸੋਲਾਂ ਸੌ ਛੱਤੀ ਘੰਟੇ। ਤੇ ਹੁਣ ਕਿੰਨੇ ਕੁ ਦਾ ਬਣ ਜੂ?
ਇਹ ਦੇ ਦਾਂਗੇ ਪੰਜ ਲੱਖ ਤੇ ਨੱਬੇ ਹਜ਼ਾਰ ਦਾ।
ਤੇ ਮਿੱਤਰੋ, ਪੰਜ ਲੱਖ ਤੇ ਨੱਬੇ ਹਜ਼ਾਰ ਰੁਪਏ ਦਾ ਇਹ ਟਰੈਕਟਰ ਤੁਹਾਨੂੰ ਮਿਲ ਜੂ। ਛੇ ਲੱਖ ਪੰਦਰਾਂ ਹਜ਼ਾਰ ਡਿਮਾਂਡ ਆ, ਪੈਂਤੀ ਹਜ਼ਾਰ ਰੁਪਇਆ ਰੇਟ ਇਹਦੇ ਚੋਂ ਘੱਟ ਜੂ। ਤੇ ਟਰੈਕਟਰ ਜਦੋਂ ਵੀ ਲੈਣਾ ਤਾਂ ਬਾਈ ਨੂੰ ਇੱਕ ਵਾਰੀ ਫੋਨ ਲਾ ਲਿਓ।
ਪੱਚੀ ਘਟਿਆ, ਪੱਚੀ ਘਟਿਆ।
ਹਾਂ ਹਾਂ, ਪੱਚੀ ਹਜ਼ਾਰ ਰੁਪਇਆ ਘੱਟ ਗਿਆ।
ਖਾਦਾ ਕੀ ਹੈ ਤੇਰਾ, ਖਾਦਾ ਕੀ ਮੈਨੂੰ ਦੱਸ।
ਚੱਲ ਹੁਣ ਪੈਂਤੀ ਕਹਦਾ ਮਿੱਤਰੋ, ਪੈਂਤੀ ਘਟਾ ਦਾਂਗੇ। ਹੋਰ ਦੱਸੋ ਸ਼ਰਮਾ ਜੀ।
ਜਾ ਹੋ ਗਿਆ
ਚੱਕੋ, ਪੈਂਤੀ ਹਜ਼ਾਰ ਰੁਪਇਆ ਡਿਸਕਾਊਂਟ ਹੋ ਗਿਆ, ਕਿਹਾ ਗਿਆ ਚਾਹੇ ਹੋ ਗਿਆ ਹੁਣ ਤਾਂ।
ਯਾਰ, ਕਹਿ ਤਾਂ ਕਹਿ ਤਾ ਯਾਰ ਬਾਈ ਯਾਰ।
ਐ ਦੱਸੋ ਮਿੱਤਰੋ, ਪਲਾਟ ਕਿਹੜੇ ਚ ਆ ਵੀ ਤੇਰੇ ਕੋਲ ਇੱਥੇ ਬੰਦਾ ਤਲਵੰਡੀ ਸਾਬੋ? ਲੋਕੇਸ਼ਨ ਜੀ, ਟਿਕਾਣਾ ਇੱਥੇ ਕੀ ਆ ਆਪਣਾ?
ਇੱਧਰ ਝਾਕ ਮੇਰੇ ਕੋਲ।
ਹਾਂਜੀ
ਪਹਿਲੀ ਗੱਲ ਸਤਨਾਮ, ਕੋਈ ਤੁਹਾਨੂੰ ਇੱਥੇ ਜੇ ਤਲਵੰਡੀ ਚ ਆ ਜਾਓਗੇ ਨਾ ਬਾਈ, ਕਿਸੇ ਮੰਡੀ 'ਚ ਵਗ ਜਾਓ, ਪੰਜ ਸੱਤ ਮੰਡੀਆਂ ਛੱਡ ਕੇ ਨਾ, ਬਾਕੀ ਮੰਡੀਆਂ ਤੁਹਾਨੂੰ ਐਂ ਜ਼ਿਆਦਾ ਸ਼ਰਮਾ ਗਾਉਣਾ ਪਰ ਜਾਣਦੇ ਸਾਰੇ ਹੀ ਆ, ਦੱਸਦੇ ਨਹੀਂ।
ਹਾਂਜੀ ਹੂੰ ਠੀਕ ਹੈ ਠੀਕ ਹੈ, ਦੱਸ ਦੇ ਨਹੀਂ ਪਰ। ਠੀਕ ਹੈ, ਤਾਂ ਹੀ ਆਪਾਂ ਤਾਂ ਇੱਥੇ ਹੀ ਪੁੱਛਦੇ ਆ ਵੀ ਹੈ ਕਿੱਥੇ ਆ, ਪਲਾਟ ਨੰਬਰ ਕਿੰਨਾ ਤੇਰਾ?
ਹਾਂ, ਇੱਧਰ ਨਾ ਬਾਈ ਸਾਹਮਣੇ ਚੌਂਕ ਆ, ਰਵੀਦਾਸ ਚੌਂਕ।
ਹਾਂਜੀ, ਠੀਕ ਹੈ
ਜਿਹਦਾ ਚੌਂਕ ਵਾਲੇ ਪਾਸੇ ਆਉਂਗੇ ਤਾਂ ਰੋਟਾਵੇਟਰਾਂ ਦੀਆਂ ਦੁਕਾਨਾਂ ਜਿਹੜੇ ਪਾਸੇ, ਉਧਰੇ ਪਾਸੇ ਤਿੰਨ ਨੰਬਰ ਮੰਡੀ, ਪੰਜਾਬੀ ਢਾਬੇ ਦੇ ਨਾਲ।
ਠੀਕ ਹੈ ਠੀਕ ਹੈ ਠੀਕ ਹੈ। ਪੰਜਾਬੀ ਢਾਬੇ ਦੀ ਨਿਸ਼ਾਨੀ ਰੱਖ ਲਓ ਮਿੱਤਰੋ, ਤਿੰਨ ਨੰਬਰ ਮੰਡੀ ਦੇ ਵਿੱਚ ਤੁਹਾਨੂੰ ਸ਼ਰਮਾ ਮਿਲ ਜੂ। ਤੇ ਸ਼ਰਮਾ ਜੀ, ਮੋਬਾਈਲ ਨੰਬਰ?
ਮੋਬਾਈਲ ਨੰਬਰ ਬਾਈ ਜੇ ਤਾਂ ਫੋਨ ਲਾਉਣਾ ਕਾਲਿੰਗ ਇੰਡੀਆ ਵਾਸਤੇ ਤਾਂ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ, ਤੇ WhatsApp number ਹੈਗਾ ਬਾਈ ਸਤਨਾਮ ਆਪਣਾ ਅਠਾਸੀ ਸੱਤ ਸੌ ਉਨੱਤੀ ਤੇ ਪੰਤਾਲੀ ਇੱਕ ਪੰਤਾਲੀ।
ਹੂੰ ਠੀਕ ਹੈ ਠੀਕ ਹੈ। ਤੇ ਨੰਬਰਾਂ ਤੇ ਮਿੱਤਰੋ ਕਾਲ ਕਰਕੇ ਆ ਜਾਓ, ਗੱਲਬਾਤ ਕਰਕੇ ਟਰੈਕਟਰ ਲੈ ਜਾਓ।
ਇਹ ਨਹੀਂ ਹੈਗਾ ਸਤਨਾਮ ਕਿ ਇਹੀ ਆ, ਜਿਹੜਾ ਮਰਜ਼ੀ ਟਰੈਕਟਰ ਲੈਣਾ ਹੋਵੇ ਆਪਾਂ ਨੂੰ ਕਰ ਲਿਓ ਫੋਨ, ਪੁਰਾਣਾ ਟਰੈਕਟਰ ਵੀ ਕੱਟ ਲਾਂਗੇ ਜਿੰਨੇ ਕੁ ਦਾ ਹੋਇਆ, ਤੇ ਲੋਨ ਫਾਈਨੈਂਸ ਵੀ।
ਹਾਂਜੀ ਹੂੰ ਠੀਕ ਹੈ, ਲੋਨ ਫਾਈਨੈਂਸ ਵੀ ਹੋ ਜੀ ਮਿੱਤਰੋ। ਕਰ ਦੋ ਦੱਬ ਕੇ ਸ਼ੇਅਰ ਵੀਡੀਓ ਨੂੰ। ਸੋ ਬਹੁਤ ਬਹੁਤ ਧੰਨਵਾਦ ਸ਼ਰਮਾ ਜੀ।
ਬਾਈ ਸਤਿ ਸ਼੍ਰੀ ਅਕਾਲ।